ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ।
ਸ਼ਹੀਦਾਂ ਦੇ ਮੱਥਾ ਟੇਕਣ ਆਇਆ ਤੇ ਉੱਥੇ ਵੇਖਿਆ ਕਿ ਬੱਚੇ ਮੋਬਾਈਲਾਂ ਤੇ ਲੱਗੇ ਹੋਏ ਆ, ਕਿਉਂਕਿ ਉੱਥੋਂ ਦੇ ਬੱਚੇ ਤੇ ਇੱਥੋਂ ਦੇ ਬੱਚੇ ਮੋਬਾਈਲਾਂ ਦੇ ਵੇਖ ਕੇ ਅੱਖਾਂ ਖਰਾਬ ਕਰ ਰਹੇ ਨੇ। ਤਿੰਨ ਤਿੰਨ ਚਾਰ ਚਾਰ ਨੰਬਰ ਇੱਥੇ ਲੱਗ ਰਹੇ ਨੇ, ਜਿਹਦੇ ਕਰਕੇ ਮੋਬਾਈਲ ਨੂੰ ਕਨਵਰਟ ਕਰਨ ਵਾਸਤੇ ਮੈਂ ਵਾਹਿਗੁਰੂ ਵਾਹਿਗੁਰੂ ਬਾਬਾ ਜੀ ਦੀਪ ਸਿੰਘ ਸ਼ਹੀਦ ਦਾ ਨਾਂ ਲੈ ਕੇ ਉਹਨਾਂ ਕਾਪੀਆਂ ਦੇਣੇ ਚਾਲੂ ਕੀਤਾ।
ਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ
ਕਿ ਵਾਹਿਗੁਰੂ ਬੱਚੇ ਲਿਖਦੇ ਆ, ਇੱਕ ਦੂਜੇ ਨੂੰ ਵੇਖ ਕੇ ਕੰਪੀਟੀਸ਼ਨ, ਬੱਚੇ ਸ਼ੌਂਕ ਨਾਲ ਅੰਗਰੇਜ਼ੀ ਲਿਖਣ, ਹਿੰਦੀ ਲਿਖਣ, ਪੰਜਾਬੀ ਲਿਖਣ, ਜੋ ਮਰਜ਼ੀ ਲਿਖ ਕੇ ਜਮ੍ਹਾਂ ਕਰਾਉਂਦੇ ਆ। ਉਸ ਤੋਂ ਬਾਅਦ ਫਿਰ ਨਵੀਆਂ ਕਾਪੀਆਂ ਮਿਲ ਜਾਂਦੀਆਂ, ਨਾਲ ਪੈਨ ਮਿਲ ਜਾਂਦੇ।
ਸਤਿਨਾਮ ਸ੍ਰੀ
ਬੱਚੇ ਬੜੇ ਸ਼ੌਂਕ ਨਾਲ, ਉਹਨਾਂ ਨੂੰ ਪੇਰੈਂਟਸ ਨੂੰ ਪਤਾ ਸਭ ਤੋਂ ਵੱਡੀ ਗੱਲ ਕਿ ਹੈਂਡ ਰਾਈਟਰ ਸੁਧਰਦਾ ਪਿਆ ਬੱਚਿਆਂ ਦਾ ਇਹ ਲਿਖਣ ਨਾਲ ਹੀ। ਇੱਕ ਇੱਕ ਕਾਪੀ ਚੁੱਕੀ ਹੈ ਨਾ, ਉਹ ਘੱਟ ਤੋਂ ਘੱਟ ਵੇਖੋ ਕਿਵੇਂ ਵਾਹਿਗੁਰੂ ਵਾਹਿਗੁਰੂ ਕਿਵੇਂ ਲਿਖ ਕੇ ਬੱਚੇ ਘਰੋਂ ਲੈ ਕੇ ਆਏ ਆ, ਅੱਗੋਂ ਵਾਹਿਗੁਰੂ ਨਾਲ ਬਣਾ ਕੇ ਮਹਾਰਾਜ ਮਿਹਰ ਹੋ ਰਹੀ ਹੈ।
ਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਕਿ ਚਾਰ ਵਜੇ ਤੱਕ ਇੱਥੇ ਰਹੀਦਾ, ਉਹ ਫਿਰ ਲੈ ਕੇ ਜਾਂਦੇ ਨੇ ਆਪਣੇ ਆਪ ਬੱਚੇ ਕਾਪੀਆਂ, ਪਿਛਲੀਆਂ ਕਾਪੀਆਂ ਦੇ ਜਾਂਦੇ ਨੇ, ਅੱਗੋਂ ਨਵੀਆਂ ਕਾਪੀਆਂ ਲੈ ਕੇ ਜਾਂਦੇ ਨੇ।
ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਇੱਥੇ ਇੱਕ ਬੜੀ ਨਿਵੇਕਲੀ ਸੇਵਾ ਜੋ ਇਹਨਾਂ ਬਜ਼ੁਰਗਾਂ ਵੱਲੋਂ ਇੱਥੇ ਕੀਤੀ ਜਾਂਦੀ ਆ। ਤਾਂ ਜਿਹੜੇ ਛੋਟੇ-ਛੋਟੇ ਬੱਚੇ ਨੇ ਉਹਨਾਂ ਨੂੰ ਗੁਰਸਿੱਖੀ ਦੇ ਨਾਲ ਜੋੜਿਆ ਜਾਂਦਾ, ਉਹਨਾਂ ਨੂੰ ਇੱਕ ਕਿਤਾਬ ਦੇ ਉੱਤੇ ਜੋ ਵਾ ਵਾਹਿਗੁਰੂ ਵਾਹਿਗੁਰੂ ਦੀ ਜਿਹੜੀ ਕਹਿ ਸਕਦੇ ਹਾਂ ਕਿ ਇੱਕ ਉਹਨਾਂ ਵੱਲੋਂ ਸੇਵਾ ਜੇ ਛੋਟੇ ਬੱਚਿਆਂ ਤੋਂ ਕਰਾਈ ਜਾਂਦੀ ਆ ਤੇ ਕਿਤੇ ਨਾ ਕਿਤੇ ਗੁਰਸਿੱਖੀ ਦੇ ਨਾਲ ਜੋੜਨ ਦਾ ਇੱਕ ਵਧੀਆ ਪ੍ਰਯਾਸ ਜੋ ਇਹਨਾਂ ਵੱਲੋਂ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਬਜ਼ੁਰਗ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਮੈਂ ਸੁਰਜੀਤ ਸਿੰਘ ਗੁੰਮਰ amritsar. ਅੱਜ ਤੋਂ ਇੱਕ ਸਾਲ ਪਹਿਲਾਂ ਆਸਟ੍ਰੇਲੀਆ ਗਿਆ ਸੀ ਆਪਣੇ ਵੱਡੇ ਬੇਟੇ ਕੋਲ। ਉੱਥੋਂ ਵਾਪਸ ਆਇਆ, ਬਾਬਾ ਸ਼ਹੀਦਾਂ ਦੇ ਮੱਥਾ ਟੇਕਣ ਆਇਆ ਤੇ ਉੱਥੇ ਵੇਖਿਆ ਕਿ ਬੱਚੇ ਮੋਬਾਈਲਾਂ ਤੇ ਲੱਗੇ ਹੋਏ ਆ, ਕਿਉਂਕਿ ਉੱਥੋਂ ਦੇ ਬੱਚੇ ਤੇ ਇੱਥੋਂ ਦੇ ਬੱਚੇ ਮੋਬਾਈਲਾਂ ਦੇ ਵੇਖ ਕੇ ਅੱਖਾਂ ਖਰਾਬ ਕਰ ਰਹੇ ਨੇ। ਤਿੰਨ ਤਿੰਨ ਚਾਰ ਚਾਰ ਨੰਬਰ ਇੱਥੇ ਲੱਗ ਰਹੇ ਨੇ, ਜਿਹਦੇ ਕਰਕੇ ਮੋਬਾਈਲ ਨੂੰ ਕਨਵਰਟ ਕਰਨ ਵਾਸਤੇ ਮੈਂ ਵਾਹਿਗੁਰੂ ਵਾਹਿਗੁਰੂ ਬਾਬਾ ਜੀ ਦੀਪ ਸਿੰਘ ਸ਼ਹੀਦ ਦਾ ਨਾਂ ਲੈ ਕੇ ਉਹਨਾਂ ਕਾਪੀਆਂ ਦੇਣੇ ਚਾਲੂ ਕੀਤਾ। ਅਗਲੇ ਹਫ਼ਤੇ ਫੇਰ ਆਉਣਾ, ਚੁਪਹਿਰੇ ਵਾਲੇ ਦਿਨ ਆਉਣਾ, ਕਿਉਂਕਿ ਉਹਨਾਂ ਦੀਆਂ ਅੱਖਾਂ ਕਮਜ਼ੋਰ ਹੋ ਰਹੀਆਂ ਨੇ। ਉਹਨਾਂ ਨੂੰ ਛੱਡ ਕੇ ਵਾਹਿਗੁਰੂ ਬੱਚੇ ਲਿਖਦੇ ਆ, ਇੱਕ ਦੂਜੇ ਨੂੰ ਵੇਖ ਕੇ ਕੰਪੀਟੀਸ਼ਨ, ਬੱਚੇ ਸ਼ੌਂਕ ਨਾਲ ਅੰਗਰੇਜ਼ੀ ਲਿਖਣ, ਹਿੰਦੀ ਲਿਖਣ, ਪੰਜਾਬੀ ਲਿਖਣ, ਜੋ ਮਰਜ਼ੀ ਲਿਖ ਕੇ ਜਮ੍ਹਾਂ ਕਰਾਉਂਦੇ ਆ। ਉਸ ਤੋਂ ਬਾਅਦ ਫਿਰ ਨਵੀਆਂ ਕਾਪੀਆਂ ਮਿਲ ਜਾਂਦੀਆਂ, ਨਾਲ ਪੈਨ ਮਿਲ ਜਾਂਦੇ ਆ, ਜਿਹਦੇ ਨਾਲ ਵਾਹਿਗੁਰੂ ਮਿਹਰ ਹੋਈ ਬਾਬਾ ਦੀਪ ਸਿੰਘ ਸ਼ਹੀਦ ਦੀ। ਉਹਦੇ ਨਾਲ ਅੱਖਾਂ ਦਾ ਧਿਆਨ ਬੱਚਿਆਂ ਦਾ ਇੱਕ ਦੂਜੇ ਕੰਪੀਟੀਸ਼ਨ ਕਰਕੇ ਇਹ ਲੱਗੇ ਹੋਏ ਸਾਰੇ। ਮੈਂ ਪੂਰੀ
ਜੇ ਹਿਸਾਬ ਨਾਲ ਆਪਾਂ ਵੇਖੀਏ ਤਾਂ ਇਹ ਸੇਵਾ ਕਿਵੇਂ ਨਿਭਾਉਂਦੇ ਹੋ ਤੁਸੀਂ? ਜਿਹੜੀਆਂ ਕਾਪੀਆਂ ਨੇ, ਇਹ ਪੈਨ ਨੇ, ਇਹ ਕਿੱਥੋਂ ਲੈ ਕੇ ਆਉਂਦੇ ਹੋ ਤੇ ਪੇਸ਼ੇ ਤੋਂ ਕੀ ਹੋ?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਗੱਲ ਇਸ ਤਰ੍ਹਾਂ ਕਿ ਮੈਂ ਭਰਾ ਦੀ ਦੁਕਾਨ ਹੈ ਕੇਡੀਆ ਚ ਮੋਨੀ ਚੌਂਕ, ਉਹਦੇ ਕੋਲ ਕਾਪੀਆਂ ਲੈ ਲਈਦੀਆਂ ਤੇ ਕਾਪੀਆਂ ਲੈ ਕੇ ਉਹਨਾਂ ਵਿੱਚ ਵਾਹਿਗੁਰੂ ਜਦੋਂ ਬੱਚੇ ਲਿਖ ਦਿੰਦੇ ਆ, ਉਹ ਇੱਕ ਵਰਕਾ ਲੈ ਕੇ ਕਾਪੀਆਂ ਵਿੱਚ ਨਵਾਂ ਕਰ ਦੇਣਾ, ਉਹ ਨਵੀਆਂ ਕਾਪੀਆਂ ਬਣ ਜਾਂਦੀਆਂ। ਨਵੀਆਂ ਕਾਪੀਆਂ ਬਣ ਕੇ ਉਸ ਤੋਂ ਬਾਅਦ ਬੱਚਿਆਂ ਨੂੰ ਵੰਡ ਦਿੰਦੇ ਆ। ਆਪਣੇ ਆਪ ਬੱਚਾ ਪੈਨ ਲੈ ਕੇ ਨਾਲ ਵਾਹਿਗੁਰੂ ਲਿਖਦੇ ਆ, ਸਾਹਮਣੇ ਬਹਿ ਕੇ ਘਰ ਲੈ ਜਾਂਦੇ ਆ। ਇੱਕ ਹਫ਼ਤੇ ਬਾਅਦ, ਦੋ ਹਫ਼ਤੇ ਬਾਅਦ ਸ਼ਹੀਦਾਂ ਜਮ੍ਹਾਂ ਕਰਾ ਦਿੰਦੇ ਆ। ਉਸ ਤੋਂ ਬਾਅਦ ਫਿਰ ਅੱਗੋਂ ਨਵੀਆਂ ਕਾਪੀਆਂ ਫਿਰ ਚਾਲੂ ਹੋ ਜਾਂਦੀਆਂ ਸਾਰੀਆਂ। ਬੱਚੇ ਬੜੇ ਸ਼ੌਂਕ ਨਾਲ, ਉਹਨਾਂ ਨੂੰ ਪੇਰੈਂਟਸ ਨੂੰ ਪਤਾ ਸਭ ਤੋਂ ਵੱਡੀ ਗੱਲ ਕਿ ਹੈਂਡ ਰਾਈਟਰ ਸੁਧਰਦਾ ਪਿਆ ਬੱਚਿਆਂ ਦਾ ਇਹ ਲਿਖਣ ਨਾਲ ਹੀ। ਇੱਕ ਇੱਕ ਕਾਪੀ ਚੁੱਕੀ ਹੈ ਨਾ, ਉਹ ਘੱਟ ਤੋਂ ਘੱਟ ਵੇਖੋ ਕਿਵੇਂ ਵਾਹਿਗੁਰੂ ਹੈ, ਕਿਵੇਂ ਲਿਖ ਕੇ ਬੱਚਾ ਘਰੋਂ ਕੇ ਲੈ ਕੇ ਆਏ ਆ। ਅੱਗੋਂ ਵਾਹਿਗੁਰੂ ਨਾਲ ਬਣਾ ਕੇ ਮਹਾਰਾਜ ਮਿਹਰ ਹੋ ਰਹੀ ਹੈ ਸਾਰੀ ਇਹਨਾਂ ਦੀ। ਅੱਗੋਂ
ਪਰ ਇਹ ਤਾਂ ਇੱਕ ਕੰਮ ਜੋ ਹੈ ਇੱਕ ਸੰਸਥਾ ਦਾ ਕੰਮ ਆ ਕਿ ਛੋਟੇ ਛੋਟੇ ਬੱਚਿਆਂ ਨੂੰ ਗੁਰਸਿੱਖੀ ਦੇ ਰਾਹ ਤੇ ਤੋਰਨਾ, ਉਹਨਾਂ ਨੂੰ ਜਿਹੜੀ ਆ ਗੁਰਬਾਣੀ ਨਾਲ ਜੋੜਨਾ, ਤਾਂ ਇਹ ਤੁਸੀਂ ਆਪਣੇ ਪੱਧਰ ਤੇ ਕਿਵੇਂ ਕਰ ਰਹੇ ਹੋ?
ਇਸ ਕਰਕੇ ਕਰ ਰਿਹਾ ਕਿ ਮੇਰਾ ਕੰਮ ਪੰਜਾਹ ਸਾਲ ਤੋਂ ਮੈਂ ਡੀਪੋ ਹੋਲਡਰਾਂ ਦਾ ਕੰਮ, ਰਾਸ਼ਨ ਕਾਰਡਾਂ ਦਾ ਕੰਮ ਕਰ ਰਿਹਾ ਸੀ। ਉਹ ਕਾਪੀਆਂ ਮੇਰੇ ਕੋਲ ਹੁੰਦੀਆਂ ਸੀ, ਉਹ ਮੈਂ ਦਸ ਕਾਪੀਆਂ, ਪੰਜਾਹ ਕਾਪੀਆਂ, ਵੀਹ ਕਾਪੀਆਂ ਵੰਡ ਦੇਣੀਆਂ। ਉਸ ਤੋਂ ਬਾਅਦ ਦੋ ਤਿੰਨ ਸੌ ਕਾਪੀ ਬਣ ਜਾਂਦੀ ਆ ਆਪਣੇ ਆਪ। ਬੱਚੇ ਵਾਹਿਗੁਰੂ ਮਿਹਰ ਕਰਦੇ, ਮੈਂ ਕਾਪੀਆਂ ਦੇਈ ਜਾਣਾ, ਕੰਮ ਚੱਲੀ ਜਾਂਦਾ ਸਾਰਾ।
ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ ਜੋ ਨਿੱਕੇ ਨਿੱਕੇ ਬੱਚੇ ਆ ਕੇ ਜੋ ਤੁਹਾਡੇ ਕੋਲ ਇੱਥੇ ਜੋ ਕਲਾਸ ਲਗਾਉਂਦੇ ਨੇ ਵਾਹਿਗੁਰੂ ਦੀ?
ਕਲਾਸ ਇਸ ਕਰਕੇ ਲੱਗਾ, ਬੱਚੇ ਦੇ ਪੇਰੈਂਟਸ ਬਹੁਤ ਵੱਡੇ ਖੁਸ਼ ਹੁੰਦੇ ਨੇ ਕਿ ਸਾਡੇ ਬੱਚੇ ਜਿਹੜੇ ਨੇ ਹੈਂਡ ਰਾਈਟਿੰਗ ਸੁਧਰ ਰਿਹਾ, ਕੰਮ ਕਰਦੇ, ਵਾਹਿਗੁਰੂ ਅਗਰ ਲਿਖਣ ਧਿਆਨ ਘਰ ਵਿੱਚ ਜਾਂਦੇ ਨੇ, ਉਹ ਨਾਲੇ ਸ਼ਬਦ ਬੋਲਦੇ ਨੇ, ਨਾਲੇ ਗਾਣਾ ਗਾਣਾ ਉਹ ਵਾਹਿਗੁਰੂ ਵਾਹਿਗੁਰੂ ਧਿਆਨ ਦੇ ਕੇ ਕਿਸੇ ਵੀ ਲੈਂਗੁਏਜ ਵਿੱਚ ਆਪਣੇ ਸਾਥੀਆਂ ਨੂੰ ਦੱਸਦੇ ਨੇ। ਉਹ ਅੱਗੋਂ ਫਿਰ ਇੱਥੋਂ ਆ ਕੇ ਮੇਰੇ ਕੋਲ ਮੰਗਦੇ ਨੇ, ਪੈਨ ਵੀ ਦਿਓ ਜੀ, ਕਾਪੀ ਵੀ ਦਿਓ ਜੀ, ਤੇ ਮੈਨੂੰ ਬਹੁਤ ਵੱਡੀ ਖੁਸ਼ੀ ਹੁੰਦੀ ਹੈ। ਉਸ ਤੋਂ ਬਾਅਦ ਪੇਰੈਂਟਸ ਆਪ ਖੁਸ਼ ਹੁੰਦੇ ਆ ਕਿ ਸਾਡੇ ਬੱਚਾ ਧਿਆਨ ਜਿਹੜਾ ਵਾਹਿਗੁਰੂ ਨਾਲ ਜੁੜਿਆ ਹੋਇਆ।
ਇੱਥੇ ਇੱਕ ਤਾਂ ਕਹਿ ਸਕਦੇ ਹਾਂ ਕਿ ਆਪਣੀ ਗੁਰਬਾਣੀ ਦੇ ਨਾਲ ਵੀ ਜੁੜਦੇ ਨੇ ਬੱਚੇ, ਤਾਂ ਦੂਜਾ ਜਿਹੜਾ ਆਪਣੀ ਪੰਜਾਬੀ ਮਾਂ ਬੋਲੀ ਦੇ ਵਿੱਚ ਵੀ ਜਿਹੜਾ ਹੱਥ ਜਿਹੜਾ ਰਾਈਟਿੰਗ ਦੇ ਵਿੱਚ ਸਾਫ਼ ਹੁੰਦਾ।
ਪੰਜਾਬ ਲੈਂਗੁਏਜ ਕੋਈ ਵੀ ਹੋਵੇ, ਬੱਚਾ ਕੋਈ ਹੋਵੇ, ਮੈਂ ਇਹ ਨਹੀਂ ਵੇਖਦਾ। ਜੇਕਰ ਮੈਂ ਬੱਚਿਆਂ ਕੋਲ ਟੋਫੀ ਵੀ ਦੇਣਾ ਨਾ, ਇਹ ਨਹੀਂ ਵੇਖਦਾ ਕਿ ਬਾਊ ਆ, ਹਿੰਦੂ ਆ, ਕੋਈ ਬੱਚਾ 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 ਹੀ ਆ। ਹੁਣ ਇਹ ਵੇਖੋ ਨਾ, ਅੰਗਰੇਜ਼ੀ ਕਾਪੀ ਬੱਚਿਆਂ ਨੇ ਘਰੋਂ ਲਿਖ ਕੇ ਦਿੱਤੀ ਆ, ਮੈਨੂੰ ਇਹ ਪਤਾ ਹੈ ਅੰਗਰੇਜ਼ੀ ਉਹ ਬੱਚੇ ਨੂੰ ਪਤਾ ਕਿ ਹਾਂ ਮੈਂ ਮੇਰਾ ਹੈਂਡ ਰਾਈਟਿੰਗ ਸੁਧਰਿਆ, ਸਾਨੂੰ ਹੋਰ ਕੋਈ ਗੱਲ ਨਹੀਂ ਹੈਗੀ ਇਹਦੇ ਨਾਲ। ਬਸ ਇਹ ਸਾਰਾ ਇੱਕੋ ਹੀ ਧਿਆਨ ਸਾਰਿਆਂ ਪਾਸੇ ਕਿ ਵਾਹਿਗੁਰੂ ਦਾ ਬੱਚਿਆਂ ਦਾ ਧਿਆਨ, ਬਾਬਾ ਦੀਪ ਸਿੰਘ ਦੀ ਮਿਹਰ ਹੈਗੀ। ਬਸ ਮੈਂ ਪੰਜਾਹ ਸਾਲ ਤੋਂ ਇੱਥੇ ਆ ਨਾ, ਸਾਡਾ ਰਿਹਾਇਸ਼ ਵੀ ਲੱਗ ਗਈ ਹੈ। ਇਸ ਕਰਕੇ ਬੱਚਿਆਂ ਨੂੰ ਆਪਣੇ ਆਪ ਪਤਾ ਕਿ ਮੇਰੇ ਬੱਚੇ ਸਾਡੇ ਲੱਗੇ ਹੋਏ ਨੇ, ਆਹ ਮੰਗਦੇ ਨੇ ਪੈਨ।
ਤਾਂ ਹਰ ਐਤਵਾਰ ਸ਼ਨੀਵਾਰ ਇੱਥੇ ਤੁਸੀਂ ਆਉਂਦੇ ਹੋ?
ਬਾਰਾਂ ਵਜੇ ਲੈ ਕੇ ਚਾਰ ਵਜੇ ਤੱਕ ਇੱਥੇ ਰਹੀਦਾ। ਉਹ ਫਿਰ ਲੈ ਕੇ ਜਾਂਦੇ ਨੇ ਆਪਣੇ ਆਪ ਬੱਚੇ ਕਾਪੀਆਂ, ਪਿਛਲੀਆਂ ਕਾਪੀਆਂ ਦੇ ਜਾਂਦੇ ਨੇ, ਅੱਗੋਂ ਨਵੀਆਂ ਕਾਪੀਆਂ ਲੈ ਕੇ ਜਾਂਦੇ ਨੇ।
ਤਾਂ ਇਹ ਵਾਹਿਗੁਰੂ ਦੀ ਜਿਹੜੀ ਕਲਾਸ ਹੈ ਇੱਕ, ਇਹ ਹਰ ਸ਼ਨੀਵਾਰ ਤੇ ਐਤਵਾਰ ਲੱਗਦੀ ਬੱਚਿਆਂ ਨੂੰ।
ਓਨਲੀ ਇਹ ਕਲਾਸ ਸਿਰਫ ਐਤਵਾਰ ਦੇ ਐਤਵਾਰ। ਮੈਂ ਕਾਪੀਆਂ ਘਰੋਂ ਬਣਵਾ ਕੇ ਲੈਣਾ ਆਪ, ਕਾਗਜ਼ ਲੈ ਕੇ ਬਾਈਂਡਿੰਗ ਕਰਕੇ, ਤੇ ਉਸ ਤੋਂ ਬਾਅਦ ਫਿਰ ਐਤਵਾਰ ਫਿਰ ਬਾਰਾਂ ਵਜੇ ਆਈਦਾ, ਤਿੰਨ ਚਾਰ ਵਜੇ ਤੱਕ ਇੱਥੇ ਰਹੀਦਾ। ਆਪਣੇ ਆਪ ਬੱਚੇ ਪਿਛਲੀਆਂ ਕਾਪੀਆਂ ਦੇ ਜਾਂਦੇ ਨੇ, ਅੱਗੋਂ ਨਵੀਆਂ ਕਾਪੀਆਂ ਵਾਸਤੇ ਸਾਡੇ ਕੋਲ ਲੈ ਜਾਂਦੇ ਨੇ।
ਤਾਂ ਇਹ ਵਾਹਿਗੁਰੂ ਜੀ ਅਕਸਰ ਇਹ ਕੰਮ ਆ, ਫੇਰ ਉਹੀ ਸਵਾਲ ਕਰਾਂਗਾ, ਇਹ ਕੰਮ ਨੇ ਕਿਸੇ ਸੰਸਥਾ ਦੇ, ਗੁਰ ਸ਼੍ਰੋਮਣੀ ਕਮੇਟੀ ਦੇ, ਤਾਂ ਇਹ ਤੁਸੀਂ ਆਪਣੇ ਪੱਧਰ ਤੇ ਕਿਵੇਂ ਕਰ ਰਹੇ ਹੋ, ਕਿਵੇਂ ਸਾਂਭਦੇ ਹੋ ਸਾਰਾ ਕੰਮ?
ਸਾਹਮਣੇ ਇੱਥੇ ਜਿਹੜੇ ਮੇਰੇ ਬੱਚੇ ਫੌਜ ਆ ਨਾ ਜਿਹੜੀ ਬੱਚਿਆਂ ਦੀ, ਇਹ ਬੱਚੇ ਮੇਰੇ ਨਾਲ ਬੈਠੇ ਹੁੰਦੇ ਆ, ਇਹ ਆਪੇ ਵੰਡ ਕੇ ਆਉਂਦੇ ਨੇ, ਪੈਨ ਲਾਈ ਜਾਂਦੇ ਨੇ, ਤੇ ਮੈਂ ਮੈਂ ਇੱਥੇ ਬੈਠਾ ਰਹਿੰਦਾ ਵਾਂ। ਜੋੜੇ ਕਰਨੇ ਨਾਲ ਮੈਂ ਸੰਭਾਲਿਆ, ਇਹ ਨਾਲ ਸੰਭਾਲ ਕੇ ਬੈਠ ਕੇ ਲੰਗਰ ਪਾਣੀ ਛਕਾਉਂਦੇ ਨੇ, ਉਹਦੇ ਨਾਲ ਫਰੀ ਸੇਵਾ ਕਰਦੇ ਪਕਾਣੀ ਤੇ ਕਾਪੀਆਂ ਕੋ। ਵੇਖੋ ਜੀ, ਕਾਪੀਆਂ ਮੈਂ ਉਹਨੂੰ ਕਾਗਜ਼ ਮਿਲ ਜਾਂਦਾ, ਕਾਗਜ਼ ਮਿਲ ਕੇ ਮੈਂ ਬਾਈਂਡਿੰਗ ਕਰਾ ਦਿੰਦਾ, ਬੱਚਾ ਪੇ ਕੋਈ ਪੈਨ ਲਾ ਰਿਹਾ, ਕੋਈ ਕਾਗਜ਼ ਜੋੜ ਰਿਹਾ, ਕੋਈ ਵਾਹਿਗੁਰੂ ਲਿਖ ਰਿਹਾ, ਤੇ ਨਾਲ ਨਾਲ ਹੈਲਪ ਹੋ ਰਹੀ ਸਾਰੀ।
ਜੀ।
ਤਾਂ ਸਾਡੇ ਨਾਲ ਕੁਝ ਛੋਟੇ ਬੱਚੇ ਵੀ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਆ। ਤਾਂ ਬੇਟਾ, ਕੀ ਨਾਮ ਹੈ ਤੁਹਾਡਾ?
ਗੁਰਮੰਨਤ ਸਿੰਘ ਸਿੰਘ।
ਤਾਂ ਬੇਟਾ, ਕਿੱਥੋਂ ਆਉਂਦੇ ਹੋ ਤੁਸੀਂ?
ਵੀ ਆਪਾਂ ਲੋਕਲ ਹੀ ਆ।
ਲੋਕਲ ਹੀ ਹੋ?
ਹਾਂਜੀ।
ਤਾਂ ਇਹ ਕਿਵੇਂ ਲੱਗਦਾ ਇੱਥੇ ਕਲਾਸ ਦੇ ਵਿੱਚ ਬਹਿ ਕੇ ਵਾਹਿਗੁਰੂ ਲਿਖਣਾ?
ਵਧੀਆ ਲੱਗਦਾ ਹੈ, ਮਨ ਨੂੰ ਸ਼ਾਂਤੀ ਹੁੰਦੀ ਆ, ਬਾਬਾ ਜੀ ਦੇ ਨਾਮ ਲਿਖਦੇ ਆ।
ਹੂੰ ਹਾਂ, ਸਕੂਲ ਦੇ ਵਿੱਚ ਇਹੋ ਜਿਹੀ ਕਲਾਸ ਨਹੀਂ ਲੱਗਦੀ?
ਨਹੀਂ ਬਾਬਾ ਜੀ।
ਇੱਥੇ ਇਹ ਕਲਾਸ ਲਗਾ ਕੇ ਵਧੀਆ ਲੱਗਦਾ?
ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਵੀਰਾਂ ਨੂੰ ਜਿਹੜੇ ਨਹੀਂ ਇੱਥੇ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਬਾ ਤੁਸੀਂ ਵੀ ਆਓ, ਤੁਸੀਂ ਵੀ ਲਿਖੋ ਇੱਥੇ ਵਾਹਿਗੁਰੂ ਵਾਹਿਗੁਰੂ, ਬਾਬਾ ਜੀ ਦਾ ਨਾਮ ਲਿਖੋ, ਫਲ ਮਿਲੂਗਾ।
ਹੂੰ ਮਤਲਬ ਵਧੀਆ ਲੱਗਦਾ?
ਹਾਂਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਨਿੱਕੇ ਨਿੱਕੇ ਬੱਚੇ ਜੋ ਇੱਥੇ ਆ ਕੇ ਜੋ ਵਾਹਿਗੁਰੂ ਦੀ ਇੱਕ ਕਲਾਸ ਇੱਥੇ ਕਰਦੇ ਨੇ, ਲਗਾਉਂਦੇ ਨੇ, ਤਾਂ ਕਾਪੀਆਂ ਦੇ ਉੱਤੇ ਵਾਹਿਗੁਰੂ ਲਿਖ ਕੇ ਜੋ ਆ ਆਪਣੀ ਇੱਕ ਤਾਂ ਗੁਰੂ ਸਾਹਿਬ ਜੀ ਦੇ ਨਾਲ ਵੀ ਜੁੜਦੇ ਨੇ, ਤਾਂ ਗੁਰਮਰਿਆਦਾ ਦੇ ਨਾਲ ਜੁੜਦੇ ਨੇ, ਗੁਰਸਿੱਖੀ ਦੇ ਨਾਲ ਜੁੜਦੇ ਨੇ। ਤਾਂ ਬੜਾ ਨਿਵੇਕਲਾ ਪ੍ਰਯਾਸ ਜੋ ਆ ਇਹਨਾਂ ਗੁਰਸਿੱਖ ਜੋ ਇਹ ਬਜ਼ੁਰਗ ਨੇ ਇਹਨਾਂ ਵੱਲੋਂ ਕੀਤਾ ਜਾਂਦਾ। ਤਾਂ ਆਸ ਕਰਦੇ ਆ ਕਿ ਵੱਧ ਤੋਂ ਵੱਧ ਬੱਚੇ ਜੋ ਆ ਗੁਰਸਿੱਖੀ ਦੇ ਨਾਲ ਜੁੜਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਗੁਰਸਿੱਖੀ ਆ ਉਸ ਨੂੰ ਘਰ ਘਰ ਦੇ ਵਿੱਚ ਜੋ ਲੈ ਕੇ ਜਾ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।